ਇੱਕ ਉਹਨਾਂ ਦੀ ਸ਼ੋਭਾ ਯਾਤਰਾ ਦੇ ਪ੍ਰਧਾਨ ਜੀ ਸਾਡੇ ਜੀਵਨ ਜੀ ਗੁਪਤਾ ਜੀ, ਜਿਨ੍ਹਾਂ ਦਾ ਬੀਜੇਪੀ ਦੀ ਬਹੁਤ ਵੱਡਾ ਸਥਾਨ ਹੈ ਔਰ ਅੱਜ ਹਿੰਦੂ ਧਰਮ ਦੀ ਸੇਵਾ ਕਰ ਰਹੇ ਨੇ। ਅੱਜ ਇੱਥੇ ਆ ਕੇ ਬੜਾ ਅੱਛਾ ਲੱਗਾ ਕਿ ਇਹਨਾਂ ਨੇ ਸਾਰੇ ਹਿੰਦੂ ਸਮਾਜ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਮਹਾਰਾਣੀ ਦਾ ਆਸ਼ੀਰਵਾਦ ਲਿੱਤਾ, ਭੋਲੇਨਾਥ ਜੀ ਦਾ ਆਸ਼ੀਰਵਾਦ ਲਿੱਤਾ। ਮੈਂ ਆਪਣੇ ਵੱਲੋਂ, ਸ਼ਕਤੀਪੀਠ ਦੇਵੀ ਤਲਾਬ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦੇਣਾ ਔਰ ਭੋਲੇਨਾਥ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਚੜ੍ਹਦੀਆਂ ਕਲਾਂ 'ਚ ਰਹਿਣ ਔਰ ਉਹਨਾਂ 'ਚ ਵੱਡੇ ਤੋਂ ਵੱਡਾ ਅਹੁਦਾ ਭੋਲੇਨਾਥ ਇਹਨਾਂ ਨੂੰ ਦੇਵੇ ਔਰ ਜਿਹਦੇ ਲਈ ਭੋਲੇਨਾਥ ਜੀ ਅੱਗੇ ਅਰਦਾਸ ਕਰਦਾ ਮੈਂ। ਜੈ ਸ਼੍ਰੀ ਰਾਮ, ਜੈ ਸ਼ੰਕਰ।
ਹਰ ਹਰ ਮਹਾਦੇਵ। ਇਹ ਅਸੀਂ ਆਪਣੀ ਗਣਪਤੀ ਚੈਰੀਟੇਬਲ ਟਰਸਟ ਦੀ ਟੀਮ ਆ। ਦੁਗਰੀ ਦੁਰਗਾ ਮਾਤਾ ਮੰਦਿਰ, ਸ਼ਿਵ ਵਾਟਿਕਾ, ਵੈਸ਼ਨੋ ਦੇਵੀ ਟਰਸਟ, ਸਾਡੇ ਧਾਰਮਿਕ ਖੇਤਰ ਦੀ ਟੀਮਾਂ ਨੂੰ ਅਸੀਂ ਨੁਮਾਇੰਦੇ ਆ ਉਸ ਟੀਮ ਦੇ। ਅਸੀਂ ਇੱਥੇ ਅਸ਼ਵਨੀ ਬਹਿਲ ਜੀ ਸਾਡੇ ਆ ਤੇ ਸਾਡੇ ਜੀਵਨ ਗੁਪਤਾ ਜੀ, ਇਹ ਟੀਮ ਜਿਹੜੀ ਆ ਬਹੁਤ ਵੱਡੀ ਟੀਮ ਆ। ਇਹਨਾਂ ਨੇ ਵੀ ਇਹ ਬੜਾ ਵਧੀਆ ਵਧੀਆ ਆਯੋਜਨ ਕਰਦੇ ਆ। ਅਸੀਂ ਇਹ ਚਾਹੁੰਦੇ ਆ ਕਿ ਹਰ ਤਰ੍ਹਾਂ, ਹਰ ਸਮਾਜ, ਹਰ ਤਰ੍ਹਾਂ ਦਾ ਇਨਸਾਨ ਭਗਵਾਨ ਦੀ ਜਿਹੜਾ ਸੇਵਾ ਕਰਦਾ, ਸਾਨੂੰ ਉਹਦੀ ਬਹੁਤ ਖੁਸ਼ੀ ਆ, ਕਿਉਂਕਿ ਇਹਨਾਂ ਨੇ ਏਡੀ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਕੱਢਦੇ ਨੇ, ਭੋਲੇ ਸ਼ੰਕਰ ਦੀ ਯਾਤਰਾ ਕਰਦੇ, ਉਹਦੇ ਲਈ ਅਸੀਂ ਬਹੁਤ ਖੁਸ਼ ਆ। ਪਰਮਾਤਮਾ ਹਰ ਵਾਰੀ ਕਿਸੇ ਨਾ ਕੋਈ ਕਾਰਜ 'ਚ ਲਵਾਈ ਰੱਖੇ। ਸਾਡੇ ਵਿਜੇ ਬਾਂਸਲ ਜੀ ਨੇ ਹੁਣ ਸ਼ਿਵ ਭੋਲੇ ਨਾਥ ਜੀ ਦਾ ਇੱਕ ਮੰਦਿਰ ਆਪਣੇ ਗੀਤਕਾ ਵੈਲੀ ਜਿਹੜੀ ਆ ਕਿ ਸੰਗੋਵਾਲ ਪੁਲ ਦੇ ਕੋਲ ਆ, ਉੱਥੇ ਵੀ ਬਣਾਇਆ ਵਾ, ਕਿਉਂਕਿ ਸਾਡੀ ਸਾਰੀ ਟੀਮ ਕੋਈ ਨਾ ਕੋਈ ਟੀਮ ਸਾਡੀ ਕੋਈ ਨਾ ਕੋਈ ਕਾਰਜ ਕਰਦੀ ਹੈ ਤੇ ਅਸੀਂ ਇਸ ਤੋਂ ਬਹੁਤ ਬਹੁਤ ਪ੍ਰਸੰਨ ਹਾਂ ਜੀ। ਤਾਂ ਸੋ ਅਸੀਂ ਕਰਦੇ ਹਾਂ ਕਿ ਪਰਮਾਤਮਾ ਇੱਦਾਂ ਹੀ ਅਸੀਂ ਸਾਰੇ ਇਹੀ ਕੰਮ 'ਚ ਲੱਗੇ ਰਹੀਏ ਜੀ।
ਲੱਗਦਾ ਨਹੀਂ ਰੌਣਕਾਂ ਲੱਗੀਆਂ ਹੋਈਆਂ, ਇੱਦਾਂ ਲੱਗਦਾ ਵਿਆਹ ਤੇ ਆਏ ਹਾਂ।
ਸਰ, ਇਹ ਤਾਂ ਰੌਣਕਾਂ ਜਿਹੜੀਆਂ ਵਾ ਹਰ ਜਗ੍ਹਾ ਲੱਗ ਗਈਆਂ, ਕਿਉਂਕਿ ਸਨਾਤਨ ਦਾ ਜੋ ਪਰਚਮ ਮੋਦੀ ਜੀ ਨੇ ਲਹਿਰਾਇਆ, ਸਨਾਤਨ ਦੀ ਨੂੰ ਪਹਿਚਾਣ ਬਣਾਈ, ਹੁਣ ਉਹਦੇ 'ਚ ਲੱਗਦਾ ਕਿ ਅਸੀਂ ਇਹਦੇ ਵਿੱਚ ਹੁਣ ਪਿੱਛੇ ਨਹੀਂ ਰਵਾਂਗੇ। ਹਰ ਵਾਰੀ ਹਰ ਪਾਰਟ 'ਚ ਹਰ ਨਾਗਰਿਕ ਇਹ ਮਹਿਸੂਸ ਕਰਦਾ ਕਿ ਅਸੀਂ ਅੱਗੇ ਆਈਏ ਜੀ।
हर हर महादेव। मैं चंद्रभान चौहान, भारतीय जनता पार्टी लुधियाना से। आज जो भगवान भोलेनाथ की बारात निकली हुई है, बहुत भव्य शोभा यात्रा जो है निकाली गई। हमारे जो जीवन गुप्ता जी हैं चेयरमैन, और दुर्गा मंदिर लुधियाना से जो शोभा यात्रा निकाली गई है, भगवान भोलेनाथ की बारात और शिवरात्रि महापर्व की सभी देशवासियों को बहुत बहुत बधाई देता हूं। भगवान भोलेनाथ सभी के जीवन में खुशियां लाएं। जिस तरह से शिवरात्रि पर्व आता है तो हम सभी व्रत और भगवान भोलेनाथ की बारात निकाल कर के उत्साह के साथ जो शोभा यात्रा निकालते हैं, उसमें सभी लुधियाना वासी पहुंच कर के अपनी हाजिरी लगाएं। तो सभी का मैं दिल की गहराइयों से आभार व्यक्त करता हूं और भगवान भोलेनाथ की बारात में बढ़ चढ़ करके हिस्सा लेने के लिए प्रेरित करता हूं कि आप सभी जागृत होइए सनातन धर्म के प्रति, देश के प्रति, भगवान भोलेनाथ के प्रति। हर हर महादेव।
ਬਹੁਤ ਵਧੀਆ ਹੈ ਮੌਕਾ ਸਾਨੂੰ ਸਾਲ 'ਚ ਇੱਕ ਵਾਰੀ ਮਿਲਦਾ ਹੈ। ਬਹੁਤ ਹੀ ਉਤਸ਼ਾਹ ਹੈ ਲੋਕਾਂ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਝੂਮਦੇ ਹੋਏ ਜਾ ਰਹੇ ਹਾਂ ਬਾਬਾ ਦੀ ਬਰਾਤ ਲੈ ਕੇ। ਸਾਰੇ ਪੂਰੇ ਤਿਆਰ ਆ ਨੱਚਣ ਲਈ ਜੀ। ਜੈ ਸ਼੍ਰੀ ਰਾਮ ਜੀ।
ਆਸ਼ੀਰਵਾਦ ਮਿਲੀ ਇਸ ਵਾਰ ਬਹੁਤ
ਹਰ ਹਰ ਬਿਲਕੁਲ ਜੀ ਬਿਲਕੁਲ, ਮਾਲਿਕ ਦਾ ਆਸ਼ੀਰਵਾਦ ਐਤਕੀ ਨਾਲ ਸੀ, ਇਸ ਕਰਕੇ ਥੋੜਾ ਜੋਸ਼ ਥੋੜਾ ਜ਼ਿਆਦਾ ਹੈ ਔਰ ਇੱਦਾਂ ਹੀ ਚਾਹਾਂਗੇ ਕਿ ਮਾਲਿਕ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੇ। ਬੰਮ ਬੰਮ ਭੋਲੇ।
ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਫਿਰ ਦੇਖੋ, ਰੌਣਕਾਂ ਰੂਣਕਾਂ ਕਾਫੀ ਲੱਗੀਆਂ ਦੇਖੋ ਸ਼ਹਿਰ ਦੇ ਵਿੱਚ ਰੌਣਕਾਂ ਲੱਗੀਆਂ ਮੈਂ ਕਿਹਾ ਦੇਖੋ।
ਹਾਂਜੀ ਹਾਂਜੀ, ਬਿਲਕੁਲ ਰੌਣਕਾਂ ਲੱਗੀਆਂ ਹੋਈਆਂ। ਮਾਲਕ ਦਾ ਵਿਆਹ ਦੇਖੋ, ਹੁਣ ਸਾਰੀ ਦੁਨੀਆ ਨੇ ਝੂਮਦੇ ਹੋਏ ਨੱਚਦੇ ਹੋਏ ਜਾਣਾ ਹੈ। ਬਿਲਕੁਲ ਰੌਣਕਾਂ ਲੱਗੀਆਂ ਤੇ ਰੌਣਕਾਂ ਅੱਗੇ ਤੱਕ ਚੱਲਣਗੀਆਂ ਜੀ। ਅੱਜ ਤਾਂ ਸਾਰਾ ਦਿਨ ਮਾਲਕ ਦੇ ਨਾਮ ਕੀਤਾ ਹੋਇਆ ਜੀ। ਬੰਮ ਬੰਮ ਭੋਲੇ।
ਇਹ ਹਰ ਹਰ ਭੋਲੇ ਦੀ ਯਾਤਰਾ ਅਸੀਂ ਹਰ ਸਾਲ ਨਿਕਾਲਦੇ ਹਾਂ ਔਰ ਇਹ ਸਾਡੀ 12ਵੀਂ ਯਾਤਰਾ ਹੈ ਤੇ ਅਸੀਂ ਦੇਖੋ ਬੜੀ ਢੋਲ ਢਮਾਕੇ ਨਾਲ ਨਿਕਾਲ ਰਹੇ ਹਾਂ, ਰੌਣਕ ਲੱਗੀ ਪੂਰੀ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ?
ਮਾਹੌਲ ਤਾਂ ਬਿਲਕੁਲ ਰੰਗ ਬਰੰਗਾ, ਬਿਲਕੁਲ ਹੀ ਸਾਰੇ ਹਰੀ ਭਗਤ ਵਿੱਚ ਸਾਰੇ ਸ਼ਿਵ ਭਗਤ ਦੇ ਰੰਗ ਨਾਲ ਰੰਗੇ ਪਏ ਆ।
ਝਾਕੀਆਂ ਵੀ ਸੋਹਣੀ ਸੋਹਣੀ ਲੱਗੀਆਂ ਝਾਕੀਆਂ।
ਝਾਕੀਆਂ ਤੁਸੀਂ ਅੱਗੇ ਜਾ ਕੇ ਨਜ਼ਾਰਾ ਦੇਖੋ ਝਾਕੀਆਂ ਦਾ। ਘੁਮਾਰ ਮੰਡੀ ਚੋਂ ਦੀ ਨਿਕਲਣੀਆਂ ਇਹਨਾਂ ਨੇ, ਦੁਰਗਾ ਮਾਤਾ ਮੰਦਿਰ ਸਰਾਭਾ ਨਗਰ ਪਹੁੰਚਾਂਗੇ ਅਸੀਂ ਤੇ ਝਾਕੀਆਂ ਦੀ ਰੌਣਕ ਮੇਲਾ ਪੂਰੀ ਤਾਂ ਰੰਗ ਰੂਪ ਹਾਂਜੀ, ਆ ਦੇਖੋ ਸਹੇਲੀਆਂ ਸਾਰੀਆਂ ਨੇ ਮੇਰੀਆਂ ਪਗੜੀਆਂ ਬੰਨੀਆਂ ਹੋਈਆਂ, ਸਾਰੇ ਰੰਗ ਬਰੰਗੇ ਰੂਪ ਚ ਆਏ ਆ।
ਰੰਗ ਰੂਪ ਬਣ ਕੇ ਆਏ ਸਾਰੇ। ਹਰ ਸਾਲ ਆਉਂਦੇ ਹੋ?
ਹਰ ਸਾਲ ਭੋਲੇ ਬਾਬਾ ਨੇ ਜਦੋਂ ਤੱਕ ਤਾਕਤ ਦਿੱਤੀ ਉਦੋਂ ਤੱਕ ਆਉਂਦੇ ਰਹਿਣਾ।
ਜਦੋਂ ਸੰਡੇ ਦਾ ਦਿਨ ਜਿਹੜਾ ਵੀ ਆਉਂਦਾ, ਉਹਨੂੰ ਵੱਡੇ ਪੱਧਰ 'ਤੇ ਭਵਯ ਰਥ ਯਾਤਰਾ ਦਾ ਆਯੋਜਨ ਹੁੰਦਾ, ਭਗਵਾਨ ਭੋਲੇਨਾਥ ਜੀ ਦਾ ਗੁਣਗਾਨ ਹੁੰਦਾ। ਔਰ ਅੱਜ 23 ਫਰਵਰੀ 2025 ਹਰ ਹਰ ਮਹਾਦੇਵ ਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਇਹ ਯਾਤਰਾ ਸਟਾਰਟ ਹੋਣ ਜਾ ਰਹੀ ਹੈ ਔਰ ਫੁਆਰੇ ਵਾਲੇ ਚੌਂਕ ਹੁੰਦੀ ਹੋਈ, ਕੁਮਾਰ ਮੰਡੀ ਹੁੰਦੀ ਹੋਈ, ਆਰਤੀ ਚੌਂਕ ਤੋਂ ਫਿਰ ਗੁਰਦੇਵ ਨਗਰ ਚੋਂ ਨਿਕਲਦੇ ਹੋਏ ਸਰਾਭਾ ਨਗਰ ਜਾ ਕੇ ਆਈ ਬਲਾਕ ਮਾਰਕੀਟ ਦੇ ਵਿੱਚ ਨਵਦੁਰਗਾ, ਸ਼੍ਰੀ ਨਵਦੁਰਗਾ ਮੰਦਿਰ ਸਰਾਭਾ ਨਗਰ ਦੇ ਸਾਹਮਣੇ ਉੱਥੇ ਵਿਸ਼ਰਾਮ ਯਾਤਰਾ ਦਾ ਹੋਣਾ। ਕਿੰਨਾ ਉਤਸ਼ਾਹ ਹੈ ਜਦੋਂ ਐਡਾ ਵੱਡਾ ਮਹਾਂਪਰਵ ਭਗਵਾਨ ਭੋਲੇਨਾਥ ਜੀ ਦਾ ਸ਼ਿਵਰਾਤਰੀ ਦਾ ਪਰਵ ਹੈ ਔਰ ਕਿੰਨੇ ਭਗਤ ਜਨ ਅੱਜ ਆਸ਼ੀਰਵਾਦ ਲੈਣ ਵਾਸਤੇ ਭਗਵਾਨ ਭੋਲੇ ਜੀ ਦਾ ਇੱਥੇ ਇਕੱਤਰਿਤ ਹੋਏ ਨੇ। ਔਰ ਮੈਂ ਸਮਝਦਾ ਕਿ ਸਨਾਤਨ ਨੂੰ ਹੋਰ ਫੈਲਾਉਣ ਲਈ ਆਪਣੀ ਨਵੀਂ ਜਨਰੇਸ਼ਨ ਦੇ ਵਿੱਚ ਸਨਾਤਨ ਜਾਏ, ਉਹਨਾਂ ਨੂੰ ਸਨਾਤਨ ਬਾਰੇ ਪਤਾ ਲੱਗੇ ਕਿ ਕਿੱਡਾ ਵੱਡਾ ਧਰਮ ਹੈ, ਕਿੱਡਾ ਵਿਸ਼ਾਲ ਹਿਰਦੇ ਵਾਲਾ ਧਰਮ ਹੈ। ਉਹਦੇ ਵਾਸਤੇ ਇਹ ਸਭ ਜਿਹੜੇ ਆਯੋਜਨ ਨੇ, ਬਹੁਤ ਹੀ ਮੈਂ ਸਮਝਦਾ ਉਹ ਹੋਣੇ ਚਾਹੀਦੇ ਨੇ। ਸੋ ਮੈਂ ਤਾਂ ਇਸ ਸ਼ੁਭ ਅਵਸਰ ਤੇ ਇਹੀ ਭਗਵਾਨ ਭੋਲੇਨਾਥ ਜੀ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਸਭ ਤੇ ਕਿਰਪਾ ਕਰਨ, ਪੂਰੇ ਵਿਸ਼ਵ ਦਾ ਕਲਿਆਣ ਕਰਨ, ਕਿਉਂਕਿ ਉਹਨਾਂ ਨੇ ਹਮੇਸ਼ਾ ਵਿਸ਼ਵ ਦਾ ਕਲਿਆਣ ਕੀਤਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਸਾਡੇ ਦੇਸ਼ ਤੇ, ਸਾਡੇ ਸੂਬੇ ਤੇ, ਸਾਡੇ ਸ਼ਹਿਰ ਲੁਧਿਆਣੇ ਦੇ ਉੱਪਰ ਆਪਣੀ ਅਪਾਰ ਕਿਰਪਾ ਵਰਸਾਉਣ। ਜੈ ਭੋਲੇਨਾਥ ਜੀ।